ਪਾਣੀ ਵੀ ਘਰੋਂ ਹੀ ਲੈ ਜਾਈਏ, ਉੱਥੇ ਹੈਗਾ ਕਿ ਨਹੀਂ?
ਬਾਲਟੀ ਭਰੀ ਹੋਈ ਹੈ।
ਨਹੀਂ, ਸਾਫ਼ ਪਾਣੀ।
ਸਾਫ਼ ਪਾਣੀ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਨਵਾਂ ਵਲੌਗ। ਤੇ ਆਪਾਂ ਨੂੰ ਇਹ ਜ਼ਰੂਰ ਮੈਸੇਜ ਆਉਂਦੇ, ਕਮੈਂਟ ਆਉਂਦੇ ਕਿ ਗੰਗਾ ਤੇ ਮੰਗੋ ਜ਼ਰੂਰ ਦਿਖਾਇਆ ਕਰੋ। ਅਸੀਂ ਤਾਂ ਨਹੀਂ ਸੀ ਉਹਨਾਂ ਨੂੰ ਦਿਖਾਉਂਦੇ ਵੀਡੀਓ, ਥੋੜੇ ਦਿਨ ਹੋ ਗਏ ਉੱਥੇ ਤਾਂ ਨਹੀਂ ਬਣਾਈ, ਉੱਥੇ ਮਿਸਤਰੀ ਲੱਗੇ ਹੋਏ ਆ। ਮਿਸਤਰੀ ਲੱਗਿਆਂ ਕਰਕੇ ਉਹ ਵੀ ਥੋੜੀ ਮੰਗੋ ਜਿਹੜੀ ਉਹ ਡਰ ਜਾਂਦੀ ਝੱਟ, ਇਸ ਕਰਕੇ ਅਸੀਂ ਵੀਡੀਓ ਜਿਹੜੀ ਸੀ ਨਹੀਂ ਬਣਾਈ। ਦੇਖੀ ਮੈਨੂੰ ਕਿੰਨਾ ਵਧੀਆ ਲੱਗਦਾ ਏਦਾਂ ਜਿੱਦਾਂ ਜੈਲੀ ਹੁੰਦੀ ਹੈ। ਇਹ ਜੀ ਆਪਾਂ ਜਿਹੜਾ ਭਿੰਤਾ ਸੀ ਕਿੰਨਾ ਵਧੀਆ ਲੱਗਦਾ ਨਾ, ਗੂੰਦ ਕਤੀਰਾ ਮੰਗੋ ਵਾਸਤੇ ਤੇ ਗੰਗਾ ਵਾਸਤੇ। ਔਰ ਤੁਸੀਂ ਮੰਨੀ ਤੂੰ ਮੰਨੇ ਕਿੰਨਾ ਭਿੰਤਾ ਮੈਂ, ਸਿਰਫ ਇੱਕ ਮੁੱਠੀ। ਤੂੰ ਦੇਖ ਕਿੰਨਾ ਹੋ ਗਿਆ ਇੱਕ ਮੁੱਠੀ, ਹਨਾ? ਬਾਲਟੀ ਦੇ ਵਿੱਚ ਮੈਂ ਭਿੰਤਾ ਇੱਕ ਮੁੱਠੀ। ਤੇ ਇਹ ਜੀ ਆਪਾਂ ਪਾ ਦਈਏ ਇਹਦੇ ਵਿੱਚ ਗੁੜ। ਮੈਂ ਤਾਂ ਮਿਕਸ ਕਰਕੇ ਲੈ ਜਾਈਏ ਇੱਥੇ, ਹਨਾ? ਇੱਕ ਹਫ਼ਤਾ ਹੋ ਗਿਆ ਜੀ ਪੂਰਾ, ਪੂਰੇ ਇੱਕ ਹਫ਼ਤੇ ਬਾਅਦ ਤੇ ਆਪਾਂ ਵੀਰਵਾਰ ਦੀ ਵੀਰਵਾਰ ਉਹਨਾਂ ਨੂੰ ਇਹ ਦੇ ਦੇਈਦਾ ਆਪਾਂ ਸ਼ਰਬਤ ਦੋਨਾਂ ਜਾਣੀਆਂ ਨੂੰ। ਮੈਨੂੰ ਤੂੰ ਫੇਰ ਨਹੀਂ ਲੈ ਕੇ ਆਇਆ ਉੱਥੋਂ ਵੇਲਣੇ ਤੋਂ ਗੁੜ ਪਸ਼ੂਆਂ ਦਾ। ਤੂੰ ਫੋਨ ਵੀ ਨਹੀਂ ਨਾ ਕਰਦਾ ਵੀ ਤੂੰ ਚੇਤਾ ਕਰਾ ਦੇ ਭਾਈ।
2:30 ਵਜੇ ਤਾਂ ਮੈਂ ਉੱਥੋਂ ਤੁਰਿਆ, 2:30 ਵਜੇ ਤਾਂ ਤੁਰਿਆ ਤਾਂ।
2:30 ਵਜੇ ਤੁਰਿਆ, ਤੂੰ ਗੱਡੀ 'ਚ ਸੀ, ਤੂੰ ਕਿਹੜਾ ਉੱਥੇ ਸਾਈਕਲ ਤੇ ਸੀਗਾ? ਦੇਖੀ ਮਨੀ, ਪੀਣਾ?
ਹਾਂ, ਢਿੱਡ ਭਰਿਆ ਹੋਇਆ।
ਪੀ ਸਕਦੇ ਹਾਂ ਆਪਾਂ ਵੀ, ਕਿੱਥੇ ਗਿਆ?
ਜਾਂ ਢਿੱਡ ਹੀ ਭਰਿਆ ਹੋਇਆ।
ਮੈਂ ਕਿਹੜਾ ਦੇਣ ਲੱਗੀ ਤੈਨੂੰ। ਦੇਖੀ ਕਿੰਨਾ ਵਧੀਆ ਲੱਗਦਾ, ਕੋਲੋਂ ਦਿਖਾਈ। ਲਓ ਜੀ, ਮੰਗੋ ਗੰਗਾ ਦੀ ਡਿਸ਼ ਤਿਆਰ ਹੋ ਗਈ। ਚਲੋ ਜੀ, ਸਾਡੇ ਉੱਥੇ ਪਾਣੀ ਦੀ ਵੀ ਪ੍ਰੋਬਲਮ ਆ, ਟੂਟੀਆਂ ਟਾਟੀਆਂ ਜਿਹੜੀਆਂ ਬੰਦ ਕਰ ਦਿੱਤੀਆਂ, ਤਾਂ ਅਸੀਂ ਪਾਣੀ ਘਰੋਂ ਲੈ ਕੇ ਜਾਂਦੇ ਭਰ ਕੇ ਬਾਲਟੀਆਂ। ਉਹਨਾਂ ਵਾਸਤੇ ਅਸੀਂ ਸਵੇਰ ਨੂੰ ਪੈਪ ਲਾ ਕੇ ਭਰ ਆਈਦਾ, ਬਾਹਰ ਲੱਗ ਟੂਟੀ ਆ। ਹੁਣ ਵੀ ਮਨੀ ਭਰ ਆਇਆ ਹਨਾ, ਤੇ ਕਿਉਂਕਿ ਅਸੀਂ ਪਾਣੀ ਦੀ ਨਾ ਉਹਨਾਂ ਦੋਨਾਂ ਨੂੰ ਕਮੀ ਆਵੇ ਬਿਲਕੁਲ ਵੀ। ਤੇ ਇਦਾਂ ਦਾ ਪਾਣੀ ਜਿਹੜਾ ਉਹ ਆਪਾਂ ਘਰੋਂ ਲੈ ਕੇ ਜਾਈਦਾ ਧਾਰ ਕੱਢਣ ਵਾਸਤੇ। ਆਹ ਵਾਲਾ। ਕੱਲ੍ਹ ਰਾਤੀ ਇੰਨਾ ਜਿਹੜਾ ਹਨੇਰ ਆਇਆ ਕਿ ਡੂਮਣੇ ਦੀ ਆ, ਅੱਧਾ ਡੂਮਣੇ ਦਾ ਉਹ ਕੀ ਹੁੰਦਾ ਛੱਤਾ ਡਿੱਗ ਗਿਆ ਉਹ ਗੰਗਾ ਮੰਗੋ ਲਾਗੇ। ਅੱਧਾ ਘੰਟਾ ਲੇਟ ਧਾਰ ਕੱਢੀ। ਜੇ ਲੜ ਜਾਂਦਾ ਉਹਨਾਂ ਦੋਨਾਂ ਜਾਣੀਆਂ ਤੇ ਹੋਰ ਬੁਰਾ ਹਾਲ ਹੋ ਜਾਣਾ ਸੀ ਦੋਨਾਂ ਗਾਵਾਂ ਦਾ।
ਇੱਥੋਂ ਜੀ ਅਸੀਂ ਕੂਲਰ ਲਾ ਲਈਦਾ ਸਾਰਾ ਦਿਨ, ਏਸੀ ਨਹੀਂ ਅਸੀਂ ਚਲਾਈਦਾ। ਏਸੀ ਸਾਡੇ ਲੱਗਾ ਹੋਇਆ, ਪਰ ਅਸੀਂ ਅਵਾਇਡ ਹੀ ਕਰੀਦਾ ਏਸੀ ਦਿਨੇ। ਅਸੀਂ ਇੱਥੋਂ ਕੂਲਰ ਚਲਾ ਲਈਦਾ ਤੇ ਸਾਡਾ ਸਾਰਾ ਘਰ ਜਿਹੜਾ ਕੂਲਰ ਨਾਲ ਹੀ ਠੰਡਾ ਹੋ ਜਾਂਦਾ। ਮਤਲਬ ਕਿ ਕੱਲ੍ਹ ਇੰਨਾ ਹਨੇਰ ਸੀਗਾ, ਇੰਨਾ ਹਨੇਰ ਸੀ ਵੀ ਦੱਸ ਨਹੀਂ ਸਕਦੇ ਵੀ ਸਾਡੀ ਬਾਲਟੀਆਂ ਅਸੀਂ ਰੱਖੀਆਂ ਤੇ ਮਨੀ ਦੇਖਿਆ ਬਾਲਟੀ ਵੀ ਖਾਲੀ ਕਿੱਦਾਂ ਉੱਡਣ ਨੂੰ ਕਰਦੀ ਸੀ। ਤੇ ਉਹ ਜਿਹੜਾ ਛੱਤਾ ਮਧੂਮੱਖੀਆਂ ਦਾ ਸੀ, ਉਹ ਡਿੱਗ ਕੇ ਤੇ ਜਿੱਥੇ ਅਸੀਂ ਪੱਠੇ ਕੁਤਰੀ ਦੇ ਉੱਥੇ ਡਿੱਗ ਗਿਆ। ਤੇ ਫੇਰ ਉਹ ਦਵਾਈ ਛਿੜਕ ਕੇ, ਮੱਖੀਆਂ ਮਾਰ ਕੇ ਫੇਰ ਚੱਕ ਚੱਕ ਸਿੱਟੀਆਂ, ਨਹੀਂ ਤੇ ਗਾਵਾਂ ਤੇ ਲੜ ਜਾਣੀਆਂ ਸੀਗੀਆਂ। ਥੱਲੇ ਬਹਿ ਗਿਆ। ਨਹੀਂ ਸਹੀ। ਮੰਗੋ ਨੂੰ ਉਹ ਗੰਗਾ ਬਾਲਟੀ ਰੱਖ ਨਾ, ਬਾਅਦ 'ਚ ਧੋਣੀ ਆ। ਪੀ ਲੂਗੀ ਬਾਲਟੀ 'ਚ?
ਰਹਿਣ ਦੋ।
ਮੈਂ ਤੇ ਖਾਦੇ ਨੀ।
ਦੂਰ ਕਰਕੇ, ਦੂਰ ਕਰਕੇ।
ਆਹ ਦੇਖ ਕਿੱਦਾਂ ਕਿੱਦਾਂ ਕਰਨ ਹੁੰਦਾ ਈ, ਦੇਖੀ। ਤਾਂ ਹੀ ਲੱਗ ਜਾਂਦਾ। ਹਾਂ, ਕੀ ਹੋਇਆ ਬੇਟਾ? ਖਾ ਲੇਗਾ ਵੀ? ਠੰਡੇ ਥਾਂ ਤੇ ਮੱਖੀਆਂ ਵੀ ਉਨੀਆਂ ਜ਼ਿਆਦੀਆਂ ਹੁੰਦੀਆਂ। ਬਸ ਮੰਗੋ, ਇਹ ਵੀ ਤੇਰਾ ਬੰਦਾ। ਮੰਗੋ।
ਦਵਾਈ ਛਿੜਕਦੇ ਇਹਦੇ ਪਹਿਲਾਂ, ਤੇ ਚੇਤਾ ਭੁੱਲ ਜਾਂਦਾ। ਦੇਖੀਂ ਪਾਣੀ ਪਾ ਲਈਂ, ਉਹ ਮੱਖੀਆਂ ਕਰਕੇ ਜ਼ਿਆਦਾ ਤੇਜ਼ ਸੀ ਕਿਤੇ। ਹੈਂ?
ਹਾਂਜੀ।
ਛਿੜਕ ਦੇ। ਲਓ ਜੀ, ਇਹ ਦੋਨੇ ਹੁਣ ਦੋਨੇ ਹੀ ਨਵ੍ਹਾਉਣ ਵਾਲੀਆਂ ਹੋ ਗਈਆਂ ਫੇਰ। ਤੇ ਬਾਹਰ ਲੱਗੇ ਹੋਏ ਆ ਮਿਸਤਰੀ, ਤੇ ਇਹ ਡਰਦੀ ਐ ਇੰਨੀ ਜ਼ਿਆਦਾ ਵਾ ਮੰਗੋ, ਵੀ ਅਸੀਂ ਬਾਹਰ ਨਵ੍ਹਾ ਵੀ ਨਹੀਂ ਸਕਦੇ ਇਹਨੂੰ। ਇਹ ਆਪਣੀ ਗੰਗਾ, ਗੰਗਾ ਦੀ ਤੋਪ ਦੇਖ ਕਿੱਦਾਂ ਫੁੱਲੀ ਪਈ ਮਨੀ, ਦੇਖੀਂ। ਟੱਚਵੁੱਡ, ਗੰਗਾ ਰਾਜੀ ਹੋ ਗਈ ਆ ਮੈਡਮ ਜੀ, ਨਜ਼ਰ ਨਾ ਲੱਗੇ ਇਹਨੂੰ। ਬਸ ਇਹਦੇ ਸਿੰਗਾਂ ਦੀ ਸਾਨੂੰ ਟੈਨਸ਼ਨ ਆ। ਸਿੰਗ ਜਿੱਥੋਂ ਵੀ ਅਸੀਂ ਲਈ, ਉਹਨਾਂ ਨੇ ਦਾਗੇ ਸੀ, ਪਰ ਇਹਦਾ ਦੁਬਾਰਾ ਉਹ ਮਤਲਬ ਕਿ ਉਹ ਸਿੰਗ ਆਏ ਹੋਏ ਆ ਥੋੜ੍ਹੇ ਥੋੜ੍ਹੇ। ਹੁਣ ਕਿਸੇ ਦੀ ਸਲਾਹ ਲਵਾਂਗੇ ਕਿ ਇਹ ਦੁਬਾਰਾ ਫੇਰ ਦਾਗੇ ਜਾਣਗੇ। ਆਏ ਹਾਏ, ਇੱਧਰੋਂ ਵੀ ਦੇਖ ਕਿੰਨੀ ਲਿਬੜੀ ਗੋਹੇ ਨਾਲ। ਗੋਹੇ ਤੇ ਹੀ ਸੁੱਤੀ ਹੋਣੀ ਮੈਨੂੰ ਲੱਗਦਾ ਹੈ ਅੱਜ, ਹੈ ਨਾ? ਕੱਲ੍ਹ ਨੂੰ ਦੇਖਦੇ ਆਂ, ਇੱਥੇ ਅੰਦਰ ਹੀ ਥੋੜ੍ਹਾ ਥੋੜ੍ਹਾ ਪਾਣੀ ਇਹਦੇ ਪਾ ਕੇ ਨਾ ਇਹਨਾਂ ਦਾ ਨਵ੍ਹਾ ਦਾਂਗੇ। ਬਾਹਰ ਤਾਂ ਇਹਨਾਂ ਨੇ ਕਮਲੀਆਂ ਹੋ ਜਾਣਾ ਡਰ ਡਰ ਕੇ। ਇਹ ਤਾਂ ਬਾਹਲੀ ਉੱਦਾਂ ਉਹ ਗੰਗਾ ਨੇ ਨਹੀਂ ਡਰਨਾ, ਮੰਗੋ ਆ ਡਰਪੋਕ। ਮੈਂ ਇੱਕ ਮਤਲਬ ਕਿ ਉਹ BSK products ਨਹੀਂ ਜਿਹੜੇ ਵੇਚਦੇ ਇਹਨਾਂ ਦੇ ਪਸ਼ੂਆਂ ਦੇ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਪੁੱਛ ਕੇ ਸਲਾਹ ਲੈ ਕੇ ਦੇਖਦੇ ਉਹਨਾਂ ਕੋਲੋਂ ਇਹਦੀ ਮੰਗੋ ਦੀ ਵੀ ਇੰਨਾ ਡਰਦੀ ਕਿਉਂ ਆ ਜਾਂ ਇਹਨੂੰ ਕੀ ਦੇਣਾ ਚਾਹੀਦਾ ਸਾਨੂੰ, ਸ਼ਾਇਦ ਇੱਦਾਂ ਦੀ ਕੋਈ ਮੈਡੀਸਿਨ ਹੋਵੇ। ਫਿਰ ਮੈਂ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਦੱਸਿਆ ਭਈ ਜਦੋਂ ਪਸ਼ੂ ਇੱਦਾਂ ਡਰੇ ਨਾ, ਨਿੱਕੀ ਨਿੱਕੀ ਗੱਲ 'ਤੇ ਬਹੁਤ ਡਰ ਜਾਵੇ, ਇਹਦਾ ਮਤਲਬ ਕਿ ਉਹਨਾਂ ਨੂੰ ਨਾ ਕਿਸੇ ਚੀਜ਼ ਦਾ ਟਰੋਮਾ ਬਚਪਨ ਤੋਂ, ਜਾਂ ਤੇ ਜਿੱਥੋਂ ਵਪਾਰੀ ਲੈ ਕੇ ਆਏ ਪਹਿਲਾਂ ਕਿਸੇ ਦੇ ਘਰੋਂ, ਜਾਂ ਤੇ ਉੱਥੇ ਕਿਤੇ ਇਹਨੂੰ ਬਹੁਤ ਜ਼ਿਆਦਾ ਕੁੱਟਦੇ ਕੁੱਟਦੇ ਰਹੇ, ਜਿਹੜਾ ਨਿੱਕੀ ਨਿੱਕੀ ਗੱਲ 'ਤੇ ਡਰ ਜਾਂਦੀ। ਇੱਥੋਂ ਤੱਕ ਕਿ ਇਹਦੇ ਕੋਲ ਆ ਕੇ ਕੋਈ ਓਪਰਾ ਬੰਦਾ ਜਾਂ ਬੁੜ੍ਹੀ ਵੀ ਖੜ੍ਹੀ ਹੋ ਜਾਵੇ ਨਾ, ਇਹ ਡਰ ਜਾਂਦੀ। ਧਾਰ ਕੱਢਣ ਲੱਗਿਆ ਬਹੁਤ ਤੰਗ ਕਰਦੀ, ਜਾਂ ਜਿੱਦਾਂ ਹੁਣ ਕੋਈ ਬਾਹਰ ਖੜਕਾ ਹੋ ਗਿਆ ਇੱਕਦਮ ਬਹੁਤ ਤੇਜ਼, ਫੇਰ ਵੀ ਇਹੋ ਡਰ ਜਾਂਦੀ ਆ। ਮਤਲਬ ਕਿ ਧਾਰ ਕੱਢਦੇ ਕੱਢਦੇ ਟੱਪ ਕੇ ਫੇਰ ਪਰਾਂ ਜਾਂਦੀ, ਫੇਰ ਮੈਨੂੰ ਬਹੁਤ ਡਰ ਲੱਗਦਾ। ਕੱਲ੍ਹ ਵੀ ਇੱਦਾਂ ਹੀ ਹੋਈ, ਜਦੋਂ ਹਨੇਰ ਆਇਆ, ਇੰਨਾ ਤੇਜ਼ ਹਨੇਰ ਸੀ ਤੇ ਇੱਥੋਂ ਟਾਹਣੀਆਂ ਟੂਹਣੀਆਂ ਡਿੱਗੀ ਜਾਂਦੀਆਂ ਸੀ ਛੱਤਾਂ 'ਤੇ, ਤੇ ਛੱਤਾਂ ਇਹ ਵਾਲੀਆਂ ਵਾ ਜਿਹੜੀਆਂ, ਤੇ ਇਹਨਾਂ ਉੱਤੇ ਜਦੋਂ ਕੋਈ ਟਾਹਣਾ ਡਿੱਗਦਾ ਤੇ ਆਵਾਜ਼ ਬਹੁਤ ਆਉਂਦੀ। ਮਤਲਬ ਕਿ ਮੈਂ ਇੱਕ ਹਿਸਾਬ ਦੀ ਖੜ੍ਹੇ ਹੋ ਕੇ ਧਾਰ ਕੱਢੀ, ਇੱਦਾਂ ਕੋਡੇ ਹੋ ਕੇ, ਫੇਰ ਮੈਂ ਧਾਰ ਕੱਢੀ ਇੰਨੀ ਔਖੀ।
ਪਰ ਸਾਨੂੰ ਨਹੀਂ ਸੀ ਪਤਾ ਇੰਨੀ ਡਰਪੋਕ ਆ ਮੰਗੋ। ਤੇ ਮੈਂ ਮਨਵੀਰ ਦੇ ਡੈਡੀ ਨੂੰ ਦੱਸਦੀ ਸੀ, ਮੈਂ ਕਿਹਾ ਆਪਾਂ ਮੰਗੋ ਦੇ ਦਾਂਗੇ ਗਾਂ। ਕਹਿੰਦੇ ਨਾ ਨਾ, ਮੰਗੋ ਨਹੀਂ ਕਦੀ ਵੀ ਦੇਣੀ, ਨਾ ਗੰਗਾ ਦੇਣੀ, ਆਪਣੀਆਂ ਪਹਿਲੀਆਂ ਗਾਵਾਂ ਦੋਨੇ। ਮੈਂ ਮਜ਼ਾਕ ਕਰਦੀ ਸੀ ਵੈਸੇ ਹੀ, ਮੇਰਾ ਵੀ ਨਹੀਂ ਹੌਸਲਾ ਪੈਣਾ ਵੀ ਅਸੀਂ ਮੰਗੋ ਦਈਏ ਕਿਸੇ ਨੂੰ। ਤੇ ਉਹ ਫਿਰ ਉਹ ਡਾਕਟਰ ਕਹਿੰਦਾ ਵੀ ਜਿੰਨਾ ਹੋ ਸਕੇ ਇਹਨੂੰ ਪਿਆਰ ਨਾਲ ਰੱਖੋ, ਮਾਰਿਓ ਨਾ ਇਹਨੂੰ ਕਦੀ ਵੀ, ਮਤਲਬ ਕਿ ਇੱਦਾਂ ਪੁਚਕਾਰਦੇ ਰਹੋ ਇਹਨੂੰ, ਇੱਦਾਂ ਹੱਥ ਹੁੱਥ ਫੇਰ ਕੇ ਪੁਚਕਾਰਦੇ ਰਹੋ, ਫਿਰ ਪਸ਼ੂ ਜਿਹੜਾ ਵਾ ਵੀ ਉਹ ਸ਼ਾਂਤ ਰਹਿੰਦਾ। ਤਾਂ ਅਸੀਂ ਤਾਂ ਉੱਦਾਂ ਮਾਰੀਦਾ ਵੀ ਨਹੀਂ। ਜ਼ਿਆਦਾ ਭਰ ਹੋ ਜਾਣਾ, ਚੱਕ ਹੋ ਜਾਊਗਾ।
ਵਾਧੂ।
ਹੁਣ ਤਾਂ ਲੱਗ ਗਈ ਮਿੱਟੀ ਦਾ। ਪਾਣੀ ਕਿੱਦਣ ਦੇਣਾ ਉਹਨੂੰ ਚੰਗੀ ਨੂੰ?
ਆ 2 ਕੁ ਦਿਨਾਂ ਤੱਕ ਦੇ ਦੇਣਾ।
ਹਾਂ, ਹੁਣ ਛੁੱਟੀਆਂ ਦੇ ਵਿੱਚ ਵਿੱਚ ਦੇ ਦੇ, ਹੋਰ ਵੀ ਹੋ ਜਾਣੀ ਸੋਹਣੀ ਉਹ।
ਹੂੰ। ਇਹ ਤਾਂ ਹੁਣ ਹੀ ਹੋਇਆ, ਮੇਰੇ ਜਾਣ ਤੋਂ ਬਾਅਦ ਕੀਤਾ ਹੋਣਾ, ਪਾਪੇ ਨੇ ਕੀਤਾ।
ਉਹਦੇ ਹਨੇਰ ਨਾਲ ਇੰਨਾ ਬੁਰਾ, ਇਹਦੀ ਆਵਾਜ਼ ਬਹੁਤ ਹੁੰਦੀ ਹੋਣੀ ਕੂਲਰ ਦੀ।
ਆ ਮਹੀਨੇ, ਐਸੇ ਮਹੀਨੇ ਦੇ ਲਾਸਟ 'ਚ ਅਸੀਂ ਗੱਦੇ ਲੈ ਕੇ ਆਉਣੇ ਮੰਗੋ ਲਈ। ਤੇ ਸਾਨੂੰ ਸਲਾਹ ਦਿਓ, ਸਾਨੂੰ ਨਹੀਂ ਪਤਾ ਇਹਦੇ ਬਾਰੇ, ਨੌਲੇਜ ਨਹੀਂ ਸਾਨੂੰ ਗੱਦਿਆਂ ਬਾਰੇ, ਕਿਹੜੇ ਗੱਦੇ ਸਹੀ ਆ ਨਾ ਮਨੀ?
ਹੂੰ।
ਕਿਉਂ ਗੱਦੇ ਕਈ ਤਰ੍ਹਾਂ ਦੇ ਹੁੰਦੇ, ਬਟ ਸਾਨੂੰ ਨਹੀਂ ਪਤਾ ਕਿਹੜੇ ਸਹੀ। ਅਸੀਂ ਮਹਿੰਗੇ ਤੇ ਚੱਕ ਲਿਆਵਾਂਗੇ, ਪਰ ਸਾਨੂੰ ਕੀ ਪਤਾ ਵੀ ਮਹਿੰਗੇ ਜ਼ਿਆਦਾ ਸਹੀ ਆ ਜਾਂ ਸਸਤੇ ਸਹੀ, ਕਿਹੜੇ ਸਹੀ ਆ। ਦੱਸਿਓ ਜ਼ਰੂਰ ਸਾਨੂੰ। ਆਹ ਸਾਫ਼ ਨਹੀਂ ਕਰਦਾ ਹੁੰਦਾ ਇਹਨੂੰ।
ਕਰਦਾ ਹੁੰਨਾ।
ਸਵੇਰੇ ਮੈਂ ਝਾੜੂ ਲਾ ਗਈ ਸੀਗੀ, ਪਰ ਸ਼ਾਮ ਨੂੰ ਅਸੀਂ ਇੱਕ ਵਾਰੀ ਫੇਰ ਲਾਈਦਾ। ਸਵੇਰੇ ਵੀ ਮੈਂ ਲਾ ਕੇ ਗਈ ਸੀ ਸਾਰੇ ਝਾੜੂ। ਕਿਸੇ ਕਿਸੇ ਦਿਨ ਸ਼ਾਮ ਨੂੰ ਨਹੀਂ ਵੀ ਲਾਈਦਾ, ਜਿੱਦਣ ਖਲਾਰਾ ਨਾ ਹੋਵੇ। ਜ਼ਿਆਦਾਤਰ ਲਾਈ ਜਾਈਦਾ। ਜਦੋਂ ਪੂਰੇ ਪੂਰੇ ਟਾਈਮ ਤੇ ਮਨੀ ਲੈ ਕੇ ਆਵੇ ਫੇਰ ਨਹੀਂ ਲੱਗਦਾ, ਪਹਿਲਾਂ ਲੈ ਆਵੇ ਫੇਰ ਲੱਗ ਜਾਂਦਾ। ਆਹ ਸਲਾਰ ਜਿਹੇ ਜਦੋਂ ਬੰਨਣੇ ਹਨਾ,
ਹਾਂਜੀ।
ਫੋਟੋ ਖਿੱਚ ਲਿਆਉਣੀ ਸੀ ਉਹਨਾਂ ਦੇ ਗੱਦਿਆਂ ਦੀ ਹਨਾ।
ਕਿਹਨਾਂ ਦੇ?
ਉਹਨਾਂ ਨੇ ਕਿੱਦਾਂ ਦੇ ਵਿਛਾਏ ਬਿੱਲੇ ਉਹਨਾਂ ਨੇ
ਬਲੈਕ ਆ, ਉਹਦੇ ਵਿੱਚ ਉਹ ਨਿਸ਼ਾਨ ਜੇ ਆ।
ਨਿਸ਼ਾਨ ਉਹ ਬਣਾਏ ਹੁੰਦੇ ਆ, ਜਿੱਦਾਂ ਟਾਇਰਾਂ ਤੇ ਨਹੀਂ ਹੁੰਦੇ ਵੀ ਉਹ ਤਿਲਕਣ ਨਾ।
ਆ ਤਿਲਕੇ ਨਾ।
ਉਹ ਕਹਿੰਦਾ ਸੀਗਾ ਇਹਨੂੰ ਚੈੱਕ ਪਾਸ ਕਰਾ ਲਓ ਗੰਗਾ ਨੂੰ। ਕਿਹੜੀ ਫੀਡ ਤੂੰ ਕਹਿੰਦਾ ਸੀ ਵੀ ਇਹਨੂੰ ਦੇਣੀ?
ਉਹ ਤਾਂ ਐਂਡਲੇ 2 ਮਹੀਨਿਆਂ ਤੋਂ ਸ਼ੁਰੂ ਹੋਣੀ।
ਪਹਿਲਾਂ ਵੀ ਦੇਈਦੀ ਆ ਕਹਿੰਦਾ ਇੱਕ। ਮੈਂ ਕਹਿੰਦੀ ਜ਼ਿਆਦਾ ਦਵਾਈਆਂ ਦੇ ਚੱਕਰ 'ਚ ਨਾ ਹੀ ਪਈਏ ਹਨਾ, ਏਦਾਂ ਹੀ ਸਹੀ ਆ।
ਹੂੰ। ਟ੍ਰਾਂਜੀਸ਼ਨ ਫੀਡ ਉਹ ਤਾਂ ਐਂਡ ਤੇ ਦੇਈਦੀ, 2 ਮਹੀਨੇ ਜਿਹੜੇ ਹੁੰਦੇ ਉਦੋਂ।
ਲਾਸਟ ਤੇ
ਹਾਂ।
ਮੈਂ ਕਿਹਾ ਖਰਾਬ ਨਹੀਂ, ਇੱਥੇ ਇਕੱਠਾ ਕਰ ਦਿੰਨੀ ਆ ਬਹਿਣ ਨੂੰ ਇਹਦੇ।
ਹੂੰ।
ਗੰਗਾ ਲਈ ਉੱਥੇ ਬਾਅਦ ਚ ਕਰ ਆਹ ਇੰਨਾ ਇਕੱਠਾ ਕਰ ਦਿੰਦੇ ਆ, ਗਿੱਲਾ ਗਿੱਲਾ ਇਹਨਾਂ ਦਾ ਕਰ ਦਿੰਦੇ। ਹੂੰ ਹੂੰ ਚੀਚੀ ਮਿਲ ਗਈ ਮੰਗੋ ਨੂੰ? ਚੀਚੀ ਮਿਲ ਗਈ ਅੱਜ? ਕਿਹੜੀ ਚੀਚੀ ਮਿਲ ਗਈ ਮੰਗੋ ਨੂੰ? ਮੰਗੋ ਦੇਖੀ, ਦੇਖੀ ਮਨੀ, ਇੱਧਰਲੀ ਅੱਖਾਂ 'ਚੋਂ ਕਿੱਦਾਂ ਪਾਣੀ ਆਉਂਦਾ ਇੱਚੋਂ ਵੀ। ਮੰਗੋ, ਉਹ ਮੰਗੋ, ਤੈਨੂੰ ਮਾਰਦਾ ਰਿਹਾ ਕੋਈ ਮੰਗੋ? ਇੰਨਾ ਡਰਦੀ ਤੂੰ ਮੰਗੋ? ਹੂੰ? ਉਹ ਮੰਗੋ, ਆਦੇ ਆਦੇ ਅੱਖਾਂ 'ਚੋਂ ਪਾਣੀ ਕਿੱਦਾਂ ਆਉਂਦਾ। ਮੰਗੋ, ਇਹ ਮੰਗੋ, ਤੈਨੂੰ ਕੋਈ ਇੰਨਾ ਕੁੱਟਦਾ ਰਿਹਾ ਹੈ ਮੰਗੋ? ਤੂੰ ਇੰਨੀ ਡਰਪੋਕ ਹੈ? ਹੂੰ? ਇੱਥੇ ਨਹੀਂ ਕਿਸੇ ਨੇ ਮਾਰਨਾ ਮੰਗੋ ਨੂੰ, ਹਨਾ ਮੰਗੋ? ਕਿਸੇ ਨੇ ਨਹੀਂ ਕੁੱਟਣਾ ਮੰਗੋ ਨੂੰ ਇੱਥੇ। ਦੇਖ ਲਾ, ਉਹਦਾ ਪਸ਼ੂ ਨੂੰ ਪਤਾ ਹੁੰਦਾ ਕੌਣ ਮੈਨੂੰ ਪਿਆਰ ਕਰਦਾ, ਹਨਾ?
ਹੂੰ।
ਕਿੰਨਾ ਕੁ ਕੁੱਟਦੇ ਰਹੇ ਹੋਊਗੇ ਜਿਹੜਾ ਇਦਾਂ ਕਰਦੀ ਆ ਨਾ। ਕਈ ਪੱਠੇ ਪੁੱਠੇ ਪਾਉਣ ਤੋਂ ਹੀ ਖਿਝੇ ਸੜੇ ਬਲੇ ਉਹ ਕੁੱਟਣ ਲੱਗ ਪੈਂਦੇ ਹੁੰਦੇ ਆ।
ਹੂੰ।
ਪੱਠੇ ਪਾਉਣ ਤੋਂ ਹੀ ਕਈਆਂ ਘਰਾਂ ਦੇ ਵਿੱਚ ਹੁੰਦਾ ਨਾ ਵੀ ਪਸ਼ੂ ਨੂੰ ਪੱਠੇ ਤੂੰ ਨਹੀਂ ਪਾਏ, ਤੂੰ ਨਹੀਂ ਪਾਏ, ਤੇ ਪਸ਼ੂਆਂ ਤੇ ਖਿਝ ਕੱਢਣ ਲੱਗ ਪੈਂਦੇ, ਜਾਂ ਇਦਾਂ ਦੇ ਘਰਾਂ 'ਚ ਹੋਣੇ ਹੀ ਉਹ, ਹਨਾ?
ਜਿੱਦਾਂ ਇਹਦੇ ਨਿਸ਼ਾਨ ਪਏ ਹੋਏ ਉਧਰਲੇ ਸਾਈਡ ਤੇ।
ਹਾਂ, ਹੋ ਸਕਦਾ ਬਹੁਤ ਕੁੱਟਦੇ ਰਹੇ ਹੋਊਗੇ, ਕੁੱਟਦੇ ਰਹੇ ਹੋਣੇ, ਨਹੀਂ ਤੇ ਇੰਨਾ ਥੋੜੀ।
ਹਾਂ।
ਉਹ ਮੰਗੋ ਗੰਗਾ ਦੇਖ ਲਾ, ਡਰਦੀ ਨਹੀਂ ਕਿਸੇ ਚੀਜ਼ ਤੋਂ ਵੀ। ਗੰਗਾ ਨੂੰ ਕੋਈ ਫਰਕ ਹੀ ਨਹੀਂ।
ਹੂੰ।
ਇਹ ਡਰਦਾ, ਇਹ ਦੇਵਤਾ ਵਾ, ਦੇਵਤਾ। ਇਹ ਤੇ ਇੰਨੀ ਸਿਆਣੀ ਹੈ, ਇਹਨੂੰ ਪਤਾ ਨਹੀਂ ਕਾਹਤੇ ਕੁੱਟਦੇ ਰਹੇ, ਹਨਾ? ਹੈ ਮੰਗੋ, ਤੂੰ ਤੇ ਇੰਨੀ ਸਮਝਦਾਰ ਔਰ ਸਿਆਣਾ ਵਾ, ਹੈ ਤੈਨੂੰ ਇੰਨਾ ਮਾਰਦੇ ਰਹੇ ਆ, ਹੈਂ, ਇੰਨਾ ਕੁੱਟਦੇ ਰਹੇ। ਕਈ ਨਹੀਂ ਪਸ਼ੂਆਂ ਨੂੰ ਮਾਰਨ ਲੱਗੇ, ਕਈ ਨਹੀਂ ਉਹ ਕਰਦੇ, ਤਰਸ ਨਹੀਂ ਕਰਦੇ ਗੇ, ਬਹੁਤ ਕੁੱਟਦੇ ਆ ਕਈ ਪਸ਼ੂਆਂ ਨੂੰ। ਆ ਕਈ ਭਈਏ ਵੀ ਰੱਖੇ ਹੁੰਦੇ ਨਾ ਕਈਆਂ ਨੇ, ਖੁੱਲੇ ਪਸ਼ੂਆਂ ਨੂੰ ਬਹੁਤ ਕੁੱਟ ਜਾਂਦੇ ਕਈ। ਮੰਗੋ, ਚੱਲ ਇੱਧਰ ਹੋ, ਚੱਲ ਮੰਗੋ, ਚੱਲ ਉੱਧਰ ਹੋ। ਉਹ ਕੂਲਰ ਮੂਹਰੇ ਖੜੀ ਆ ਤਾਂ ਨਹੀਂ ਆਉਂਦੀ। ਚੱਲ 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 ਮਨੀ, ਮੈਨੂੰ ਕਰ ਲੈਣ ਦੇ, ਇਹਨੂੰ ਪਰਾਂ ਕਰ ਇੱਧਰ।
ਦਰਵਾਜ਼ਾ ਧਿਆਨ ਰੱਖ, ਫਿਰ ਆਵਾਜ਼ ਮਾਰਨ ਲੱਗ ਜਾਂਦਾ, ਫੇਰ ਡਰ ਜਾਂਦਾ। ਮਨੀ, ਆਹ ਬਾਲਟੀ ਇਹਦੇ ਕੋਲੋਂ ਚੱਕ ਲਈਂ, ਹੋਰ ਨਾ ਇਹਦੇ ਪੈਰਾਂ 'ਚ ਲੱਗ ਕੇ ਡਿੱਗ ਡੁੱਗ ਜਾਵੇ। ਬਸ ਇੱਥੋਂ ਕਰ ਲੈਂਦੇ ਮੈਨੂੰ। ਰੱਖੇ ਮੈਂ ਇੱਥੇ ਤੇ ਮੈਨੂੰ ਚੇਤਾ ਹੀ ਭੁੱਲ ਜਾਂਦਾ। ਪਾ ਲੈਂਦੀ, ਧਾਰ ਕੱਢਣ ਲੱਗਿਆ। ਅੱਡੀਆਂ ਪੱਟਦੀਆਂ ਮਾੜੀਆਂ ਮਾੜੀਆਂ। ਕਿੰਨਾ ਟਾਈਮ ਹੋ ਗਿਆ ਮਨੀ? ਰਾਤ ਹੋ ਗਈ।
5 ਹੀ ਵੱਜੇ।
ਇਹਨੂੰ ਮੰਗੋ ਗੰਗਾ ਨੂੰ ਉੱਧਰ ਕਰ ਦੇ, ਕੇਜ ਤਾਂ ਸਾਫ਼ ਕਰਨਾ ਇਹਦਾ।
ਹਾਂਜੀ।
ਮੰਗੋ ਗੰਗਾ ਦੇ।